ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਦੁੱਲਾ ਸਿੰਘ ਵਾਲਾ ਪਿੰਡ ਦੇ ਵਿੱਚ ਆ। ਇੱਥੇ ਵੀ ਪਿੰਡ ਦੇ ਵਿੱਚ ਹੜ੍ਹ ਆਏ ਹੋਏ ਨੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ। ਇੱਥੇ ਜਦੋਂ ਅਸੀਂ ਇੱਥੇ ਸਾਰਾ ਕਵਰ ਕਰ ਰਹੇ ਸੀ ਤਾਂ ਸਾਨੂੰ ਇੱਕ ਚੀਜ਼ ਬੜੀ ਇੰਟਰਸਟਿੰਗ ਪਤਾ ਲੱਗੀ ਕਿ ਮਾਲਵੇ ਤੋਂ ਬਹੁਤ ਸਾਰੀ ਸੰਗਤ ਜਿਹੜੀ ਹੈ ਇੱਧਰ ਮਾਝੇ ਏਰੀਏ ਦੇ ਵਿੱਚ ਆਈ ਹੈ, ਜਿਹੜੀ ਕਿ ਉਸ ਨੂੰ ਅ, ਇੱਥੇ ਸ- ਮਦਦ ਕਰਨ ਆਈ ਹੈ। ਇਹਨਾਂ ਦੇ ਵੀ ਐਕਸਪੀਰੀਅੰਸ ਨੇ ਇੱਥੇ ਆ ਕੇ ਮਦਦ ਕਰਨ ਦੇ, ਤੇ ਜਿਨ੍ਹਾਂ ਨੂੰ ਮਦਦ ਮਿਲ ਰਹੀ ਹੈ, ਜਿਨ੍ਹਾਂ ਦੇ ਇਲਾਕਿਆਂ 'ਚ ਹੜ੍ਹ ਆਏ ਨੇ, ਉਹਨਾਂ ਦੇ ਵੀ ਐਕਸਪੀਰੀਅੰਸ ਨੇ। ਤਾਂ ਮਾਲਵਾ ਮਾਝਾ ਇੱਕ ਖਿੱਤੇ ਨੇ ਆਪਣੇ ਪੰਜਾਬ ਪੰਜਾਬ ਦੇ, ਤੇ ਇਹਨਾਂ ਦਾ ਆਪਸ 'ਚ ਵੀ ਕਈ ਵਾਰੀ ਪੋਲਿਟਿਕਸ 'ਚ ਆਪਾਂ ਦੇਖਿਆ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਸੁਰਾਂ ਹੁੰਦੀਆਂ, ਪਰ ਇੱਥੇ ਇਹ ਇਕੱਠੇ ਨੇ। ਆਪਾਂ ਇਹਨਾਂ ਤੋਂ ਪੁੱਛਾਂਗੇ ਕਿਉਂ ਇਹ ਇੱਥੇ ਆਏ ਨੇ ਤੇ ਜਿਨ੍ਹਾਂ ਦੀ ਮਦਦ ਕਰ ਰਹੇ ਆ ਉਹਨਾਂ ਦਾ ਕੀ ਐਕਸਪੀਰੀਅੰਸ ਹੈ ਮਾਝੇ ਵਾਲਿਆਂ ਦਾ। ਪਹਿਲਾਂ ਆਪਾਂ ਜਿਹੜੀ ਮਾਲਵੇ ਤੋਂ ਸੰਗਤ ਆਈ ਹੈ ਉਹਨਾਂ ਨਾਲ ਗੱਲ ਕਰਦੇ ਹਾਂ, ਸਾਡੇ ਨਾਲ ਸੱਜਣ ਨੇ। ਅ, ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕਿਹੜਾ ਤੁਹਾਡਾ ਪਿੰਡ ਹੈ, ਕਦੋਂ ਤੁਸੀਂ ਕਿੱਥੋਂ ਆਏ ਹੋ ਤੇ ਕਿਉਂ ਆਏ ਹੋ?
ਪਿੰਡ ਸਾਡਾ ਲੱਖੀਵਾਲਾ ਜੀ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ। ਸ਼ਹੀਦ ਕਰਤਾਰ ਸਿੰਘ ਸਰਾਭਾ ਪਿੰਡ ਲੱਖੀਵਾਲ ਦਾ ਕਲੱਬ ਬਣਿਆ ਹੋਇਆ ਜੀ ਸਾਡਾ, ਤੇ ਨਾਲ ਤਾਲਬ ਵਾਲਾ, ਹਾਕਮ ਵਾਲਾ ਸਾਨੂੰ ਫੁੱਲ ਸਹਿਯੋਗ ਸਹਾਇਤਾ ਦੇ ਰਹੇ ਨੇ ਜੀ। ਤੇ ਸਾਨੂੰ ਪਤਾ ਲੱਗਿਆ ਵੀ ਆਹ ਇਲਾਕਾ ਡੁੱਬ ਚੁੱਕਿਆ, ਵੀ ਆਪਾਂ ਜਿੰਨਾ ਹੋ ਚੁੱਕੇ ਸਕੇ ਕਿਣਕਾ ਕਿਣਕਾ ਕਰਕੇ, ਵੀ ਘੜਾ ਭਰਦਾ ਘੜਿਆਂ ਤੋਂ ਦਰਿਆ ਭਰਦੇ ਨੇ, ਵੀ ਆਪਾਂ ਆਪਦਾ ਦਸਵੰਧ ਕੱਢ ਕੇ ਆਈਏ, ਸਾਡੀ ਜਿਹੜੀ ਕਿਰਤ ਕਮਾਈ ਹੈ ਚੰਗੇ ਥਾਂ ਤੇ ਲੱਗ ਸਕੇ ਤੇ ਅਸੀਂ ਕਿਸੇ ਦੀ ਸਹਾਇਤਾ ਕਰ ਸਕੀਏ ਜੀ।
ਹੂੰ ਕਿੰਨੇ ਲੋਕ ਆਏ ਹੋ ਤੁਸੀਂ?
ਅਸੀਂ ਪੰਦਰਾਂ ਸੋਲਾਂ ਜਣੇ ਆਏ ਹਾਂ ਜੀ।
ਪੰਦਰਾਂ ਸੋਲਾਂ। ਕਿੰਨੇ ਦਿਨ ਹੋ ਗਏ ਤੁਹਾਨੂੰ ਆਏ?
ਅੱਜ ਸਾਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ। ਪਹਿਲਾਂ ਅਸੀਂ ਅਗਲੇ ਬਾਰਡਰ ਤੇ ਸੀ ਜੀ, ਅੱਗੇ ਵਰਤਾ ਕੇ ਆਏ ਜੀ, ਕੁਛ ਪਿੱਛੇ ਵਰਤਾ ਕੇ ਆਏ।
ਹੂੰ ਤੇ ਕਿੰਨੀ ਦੇ ਅੱਛਾ।
ਅਸੀਂ ਉੱਥੇ ਭੇਜਦੇ ਹਾਂ ਜੀ ਜਿੱਥੇ ਕੋਈ ਨਹੀਂ ਪਹੁੰਚ ਰਿਹਾ ਜਾਂ ਟਰਾਲੀ ਨਹੀਂ ਜਾਂਦੀ। ਫਿਰ ਸਾਨੂੰ ਆਪਣੇ ਸਤਲੁਜ ਵਾਲਿਆਂ ਨੇ, ਆਹ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਹੈ ਜੀ, ਇਹਨਾਂ ਨੇ ਸਾਨੂੰ ਬੇੜੇ ਦਿੱਤੇ। ਫਿਰ ਸਾਡੇ ਨੌਜਵਾਨ ਬੇੜਿਆਂ ਤੇ ਖੁਦ ਆਪ ਜਾ ਕੇ ਦੇ ਕੇ ਆਏ ਨੇ ਜੀ ਉੱਥੇ ਘਰੇ ਰਾਸ਼ਨ ਜੀ। ਬਹੁਤ ਵਧੀਆ ਇਹ ਵੀ ਸੇਵਾ ਨਿਭਾ ਰਹੇ ਨੇ ਜੀ ਸਾਡੇ ਨਾਲ ਜੀ।
ਠੀਕ ਹੈ, ਠੀਕ ਹੈ, ਮੈਂ ਵਾਪਸ ਆਉਣਾ।
ਹਾਂਜੀ, ਹਾਂਜੀ।
ਤੇ ਤੁਸੀਂ ਇੱਥੋਂ ਲੋਕਲ ਹੀ ਹੋ?
ਨਹੀਂ ਜੀ, ਅਸੀਂ
ਨਹੀਂ, ਤੇ ਨਹੀਂ, ਇਕੱਠੇ ਸੀ।
ਹਾਂ, ਇੱਥੋਂ ਦੇ ਰਹਿਣ ਵਾਲੇ ਹਨਾ। ਸਤਿ ਸ਼੍ਰੀ ਅਕਾਲ।
ਖਾਲਸਾ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਤੇ ਹਾਂ,
ਅਸੀਂ ਪਿੰਡ ਵੀਰ ਜੀ ਦੁੱਲਾ ਸਿੰਘ ਵਾਲੇ ਤੋਂ ਬੋਲਦੇ ਹਾਂ ਜੀ।
ਠੀਕ ਹੈ ਜੀ।
ਤੇ ਇੱਥੇ ਮਤਲਬ ਹੜ੍ਹ ਦੀ ਮਾਰ ਚ ਕਾਲੇ ਕੇ ਥਾੜ, ਜੱਲੋ ਕੇ, ਗੱਗੜ ਚੱਕ, ਤੁੜਾਂ ਦੀਆਂ ਬਈਕਾਂ, ਕੁਤਬਦੀਨ ਵਾਲਾ, ਇਹ ਸਾਰੇ ਪਿੰਡ ਇਹਦੇ ਵਿੱਚ ਆ- ਆਏ ਆ ਹੜ੍ਹਾਂ ਦੀ ਮਾਰ 'ਚ।
ਹੂੰ
ਇੱਥੇ ਦਸ ਤੋਂ ਲੈ ਕੇ ਪੰਦਰਾਂ ਫੁੱਟ ਤੱਕ ਪਾਣੀ ਆ, ਅੱਠ ਤੋਂ ਨੌਂ ਫੁੱਟ ਤੱਕ ਸਾਰੇ ਏਰੀਏ 'ਚ ਹੀ ਆ ਇਸ ਸਾਈਡ ਨੂੰ।
ਠੀਕ ਹੈ ਜੀ।
ਚਾਰ ਚਾਰ ਕਿਲੋਮੀਟਰ ਦਰਿਆ ਅਗਲੀ ਸਾਈਡ ਆ, ਅੱਠ ਕਿਲੋਮੀਟਰ ਦੇ ਵਿੱਚ ਵੀਰ ਜੀ ਇਹ ਹੜ੍ਹ ਦਾ ਵਹਾਅ ਜਿਹੜਾ ਚੱਲ ਰਿਹਾ।
ਤੇ ਤੁਹਾਡੇ ਇੱਥੇ ਆ ਸੰਗਤ ਮਾਲਵੇ ਤੋਂ ਆਈ ਹੈ ਤੁਹਾਡੀ ਮਦਦ ਕਰਨ ਵਾਸਤੇ, ਕੀ ਤੁਹਾਨੂੰ ਮਹਿਸੂਸ ਹੁੰਦਾ ਹੈ?
ਬਹੁਤ ਸੇਵਾ ਕੀਤੀ ਜੀ, ਮਾਲਵੇ ਤੋਂ ਆ ਕੇ ਸੰਗਤ ਨੇ ਬਹੁਤ ਸੇਵਾ ਕੀਤੀ। ਸਾਰੇ ਤਕਰੀਬਨ ਦੂਰ ਦੂਰ ਤੋਂ ਆ ਰਹੇ ਆ। ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਹੀ ਅਸੀਂ ਧੰਨਵਾਦ ਕਰਦੇ ਹਾਂ। ਬਹੁਤ ਸਹਿਯੋਗ ਦਿੱਤਾ, ਚਾਰਾ, ਖੰਡ, ਦਾਲ, ਜੋ ਵੀ ਸਮ- ਸਾਰਾ ਸਮਾਨ ਬਹੁਤ ਪਹੁੰਚਾ ਰਹੇ ਆ। ਫੀਡ, ਚੋਕਰ, ਮਾਲ ਡੰਗਰ ਦੀ ਬਹੁਤ ਸਹਾਇਤਾ ਕਰ ਰਹੇ ਆ। ਜਾ ਕੇ ਅਗਨ ਬੋਰਡ ਦੇ ਵਿੱਚ ਜਾ ਕੇ, ਬੇੜਿਆਂ ਤੇ ਜਾ ਕੇ ਸੇਵਾ ਕਰਕੇ ਆਉਂਦੇ ਸਿੰਘ ਜਿਹੜੇ ਵੀ ਆਉਂਦੇ ਆ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਤੁਹਾਨੂੰ ਮਦਦ ਪੂਰੀ ਪਹੁੰਚ ਰਹੀ ਹੈ?
ਮਦਦ ਪੂਰੀ ਪਹੁੰਚਦੀ ਆ। ਇਸ ਤੋਂ ਅੱਗੇ ਵੀਰ ਮਦਦ ਕੀਤੀ ਜਾਵੇ, ਡੀਜ਼ਲ, ਖਾਦ ਹੋ ਗਈ, ਬੀਜ ਹੋ ਗਿਆ। ਜ਼ਿਮੀਂਦਾਰਾਂ ਦੀਆਂ ਦੋ ਕਿੱਲਿਆਂ ਵਾਲੇ ਨੂੰ ਦੋ ਦਾ ਮਿਲੇ, ਚੌਂ ਵਾਲੇ ਨੂੰ ਚੌਂ ਦਾ, ਪੰਜਾਂ ਵਾਲੇ ਨੂੰ ਪੰਜੇ ਦਾ।
ਤੇ ਸਾਰਿਆਂ ਦੀ ਸਹਾਇਤਾ ਹੋਵੇ।
ਠੀਕ ਹੈ।
ਵੀ ਇਸ ਚੀਜ਼ ਦੀ ਲੋੜ ਆ ਜੀ। ਮੇਰੇ ਖਾਲਸਾ ਵਾਹਿਗੁਰੂ ਫਤਿਹ।
ਠੀਕ ਹੈ, ਠੀਕ ਹੈ। ਮੈਂ ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਤੁਸੀਂ ਇੱਥੇ ਹੁਣ ਆਏ ਹੋ, ਪੰਜ ਦਿਨ ਤੁਹਾਨੂੰ ਹੋ ਗਏ, ਲੋਕਾਂ ਦੀ ਵੀ ਬਿਪਤਾ ਪੈਂਦੀ ਹੈ, ਤੁਹਾਡੇ ਵੀ ਉੱਥੇ ਘੱਗਰ ਦਰਿਆ ਹੈਗੀ ਹੈ, ਹੈਨਾ?
ਹਾਂਜੀ ਹਾਂਜੀ।
ਤੁਹਾਨੂੰ ਕੀ ਸਮਝ ਆਇਆ ਵੀ ਕੀ ਦੋਵੇਂ ਖਿੱਤਿਆਂ ਦੇ ਵਿੱਚ ਕੀ ਫਰਕ ਹੈ, ਕੀ ਇੱਕੋ ਜਿਹਾ ਸਾਰਾ ਕੁਝ ਹੈ, ਕਿਵੇਂ ਤੁਹਾਨੂੰ ਲੱਗਿਆ ਇੱਥੇ ਆ ਕੇ?
ਇਹ ਜਿਹੜਾ ਫਰਕ ਹੈ ਜੀ, ਮਾਝੇ ਦੀ ਜਿਹੜੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਸੂਰਮਿਆਂ ਦੀ ਧਰਤੀ ਹੈ ਜੀ।
ਹਾਂਜੀ, ਹੂੰ
ਜੋ ਕਿ ਇੱਥੇ ਅਸੀਂ ਕੱਲ੍ਹ ਗਏ ਜੀ ਲੰਗਰ ਲੈ ਕੇ, ਘਰ ਡੁੱਬਿਆ ਹੋਇਆ ਸੀ ਤੇ ਬੱਚੇ ਤੇ ਬੀਬੀਆਂ ਬਜ਼ੁਰਗ ਬਾਹਰ ਬੈਠੇ ਸੀ।
ਹੂੰ
ਜਦੋਂ ਅਸੀਂ ਘਰੇ ਗਏ ਜੀ, ਬੀਬੀਆਂ ਜੱਗ ਪਾਣੀ ਦਾ ਭਰ ਕੇ ਲਿਆਈਆਂ, ਨਾਲੇ ਚਾਹ ਲਿਆਈਆਂ, ਨਾਲ ਉਹਨਾਂ ਦੇ ਸਿੰਘ ਸੀ ਜਿਹੜੇ ਨਾਲ ਭਝੰਗੀ ਸੀ, ਸੇਵਾ ਕਰ ਰਹੇ ਸੀ। ਜਦੋਂ ਅਸੀਂ ਉਹਨਾਂ ਦੇ ਚਿਹਰੇ ਤੇ ਨੂਰ ਦੇਖਿਆ ਜੀ, ਉਹਨਾਂ ਦਾ ਨੂਰ ਦਗ ਦਗ ਚਿਹਰਾ ਚਮਕਾਉਂਦਾ ਸੀ ਤੇ ਉਹਨਾਂ ਦਾ ਮਹਿਸੂਸ ਨਹੀਂ ਹੁੰਦਾ ਸੀ ਵੀ ਇੰਨੀ ਮਾਰ ਪਈ ਹੋਈ ਹੈ।
ਹੂੰ
ਅਸੀਂ ਰੱਬ ਮੂਹਰੇ ਸਾਡੇ ਅੱਖਾਂ 'ਚ ਪਾਣੀ ਆ ਗਏ ਵੀ ਇਹ ਪ੍ਰਮਾਤਮਾ ਸਾਰਾ ਕੁਝ ਡੁੱਬਿਆ ਪਿਆ, ਵੀ ਫੇਰ ਵੀ ਜਿਹੜਾ ਇਹਨਾਂ ਦਾ ਹੌਸਲਾ ਇੰਨਾ ਬੁਲੰਦ ਨੇ ਜੀ। ਤੇ ਜਿਹੜੇ ਸਾਡੇ ਮਾਲਵੇ ਦੇ ਜਾਂ ਸਾਡੇ ਸਾਡੇ ਨਰਮੇ ਦਾ ਏਰੀਆ ਜੀ, ਉੱਥੇ ਡੁੱਬਦਾ, ਅਸੀਂ ਤਾਂ ਸਾਡੇ ਤਾਂ ਕਿਸੇ ਦੇ ਫੁੱਟ ਪਾਣੀ ਵਾਹਣ 'ਚ ਖੜ੍ਹ ਜੇ ਅਸੀਂ ਲੜ ਪੈਂਦੇ ਹਾਂ ਜੀ ਪਾਣੀ ਦੇ ਪਿੱਛੇ, ਜਾਂ ਸਾਡਾ ਘੱਗਰ ਦਰਿਆ ਵੀ ਟੁੱਟਦਾ ਸਾਡੇ, ਹਾਂਜੀ ਡਾਂਗੋ ਡਾਂਗੀ ਹੋ ਜਾਂਦੇ ਨੇ।
ਹੂੰ ਹੂੰ ਜੀ ਜੀ ਜੀ।
ਪਰ ਇਹਨਾਂ ਨੂੰ ਪ੍ਰਮਾਤਮਾ ਨੇ ਇੰਨੀ ਸ਼ੀਰ ਸ਼ਕਤੀ ਦਿੱਤੀ ਹੈ ਜੀ, ਸਹਿਣ ਸ਼ਕਤੀ ਜਿੰਨੀ ਵੀ ਕਹਿ ਲਓ ਜੀ, ਐਡੇ ਐਡੇ ਪੰਦਰਾਂ ਪੰਦਰਾਂ ਫੁੱਟ ਦੇ ਵਿੱਚ ਤੇ ਪਾਣੀ ਦੇ ਵਿੱਚ ਵੀ ਨਹੀਂ ਘਬਰਾਏ ਜੀ। ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਜੀ, ਬਾਕੀ ਇਹ ਯੋਧਿਆਂ ਦੀ ਧਰਤੀ ਹੈ, ਸੂਰਮਿਆਂ ਦੀ ਧਰਤੀ ਹੈ ਜੀ, ਇਹ ਜਿਹੜੀ ਮਾਝੇ ਦੀ ਧਰਤੀ ਹੈ ਜੀ, ਇਹ ਦੇਖਣ ਨੂੰ ਮਿਲਿਆ ਜੀ ਸਾਨੂੰ ਇੱਥੋਂ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ।
ਤੇ ਪਿਆਰ ਬਹੁਤ ਮਿਲਿਆ ਜੀ ਸਾਨੂੰ ਇੱਥੇ ਸੰਗਤ ਦਾ।
ਬਾਬਾ ਜੀ ਤੁਸੀਂ ਪਿਆਰ।
ਆ ਭਾਈ ਸਾਹਿਬ ਹੋਰੀ ਨੇ ਸਾਨੂੰ ਸਾਹਮਣੇ ਕੋਠੀ ਦਿੱਤੀ, ਘਰ ਦਿੱਤਾ, ਨਹਾਉਣ ਨੂੰ, ਧੋਣ ਨੂੰ, ਲੰਗਰ ਪਾਣੀ, ਸਾਨੂੰ ਬਹੁਤ ਵਧੀਆ ਸੇਵਾ ਕੀਤੀ ਜੀ ਸਾਡੀ, ਦੁੱਗਣਾ ਚੌਗਣਾ ਸਾਡਾ ਸਤਿਕਾਰ ਕੀਤਾ ਜੀ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਬਾਬਾ ਜੀ ਸਹੀ ਕਹੀ ਜਾਂਦੇ ਨੇ ਇਹ?
ਹਾਂਜੀ ਹਾਂਜੀ ਸਹੀ।
ਕਿਵੇਂ ਤੁਹਾਨੂੰ ਕਿਵੇਂ ਲੱਗਿਆ ਇਹ ਬੰਦੇ ਉੱਧਰੋਂ ਇੰਨੀ ਦੂਰੋਂ ਆਏ ਨੇ ਤੁਹਾਡੀ ਮਦਦ ਤੇ?
ਨਹੀਂ ਨਹੀਂ, ਬਹੁਤ ਜ਼ਿਆਦਾ ਮਦਦ ਕੀਤੀ ਜੀ।
ਅੱਛਾ, ਤੁਸੀਂ ਗਏ ਹੋ ਕਦੇ ਉਹਨਾਂ ਦੀ ਮਦਦ ਕਰਨ?
ਹਾਂ ਬਾਬਾ ਜੀ, ਬਹੁਤ ਜ਼ਿਆਦਾ। ਨਹੀਂ ਨਹੀਂ, ਇੱਧਰ ਨਹੀਂ ਗਏ।
ਫਿਰ ਜਾਓਗੇ ਗਾਂਹ ਨੂੰ?
ਨਹੀਂ ਜਾਵਾਂਗੇ।
ਜਾਓਗੇ?
ਹਾਂ ਮਹਾ ਪਵੇ ਨਾ ਬਾਬਾ ਜੀ।
ਵੇਖੋ ਬੰਦੇ। ਅੱਛਾ ਅੱਛਾ ਅੱਛਾ।
ਹਾਂ ਬਸ ਤੁਸੀਂ ਆਖੋ। ਹਾਂ ਹਾਂ, ਬਹੁਤ ਜ਼ਿਆਦਾ ਔਖਾ ਮਾਲ ਡੰਗਰ ਦਾ, ਜਿਨ੍ਹਾਂ ਦੇ ਕੋਠੇ ਢਹਿ ਗਏ ਆ।
ਹੂੰ ਠੀਕ ਹੈ। ਤੇ ਹੁਣ ਤੁਹਾਡਾ ਤੁਹਾਡਾ ਕੀ ਨੁਕਸਾਨ ਹੋਇਆ?
ਨੁਕਸਾਨ ਡੰਗਰਾਂ ਦਾ ਕਈਆਂ ਦਾ ਹੋਇਆ, ਬਹੁਤ ਪਾਣੀ ਚੜਿਆ, ਕਈਆਂ ਦੇ ਘਰ ਘੁਰ ਢਹਿ ਗਏ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂਜੀ। ਹਾਂ, ਫਸਲਾਂ ਫੁਸਲਾਂ ਰੁੜ ਗਈਆਂ ਸਾਰੀਆਂ, ਕਈਆਂ ਦੇ ਕੋਠੇ ਡਿੱਗੀ ਜਾਂਦੇ ਆ।
ਤੇ ਤੇ ਤੁਹਾਨੂੰ ਲੱਗਦਾ ਵੀ ਇੱਥਾਂ ਇੱਦਾਂ ਸਿਆਸਤ ਦੇ ਵਿੱਚ ਕਈ ਵਾਰੀ ਮਾਝੇ ਮਾਲਵੇ ਦੀ ਸਿਆਸਤ ਵੱਖਰੀ ਵੱਖਰੀ ਦੱਸਦੇ ਨੇ, ਤੁਹਾਨੂੰ ਲੱਗਦਾ ਕੋਈ ਫਰਕ ਹੈਗਾ?
ਨਹੀਂ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ।
ਹਾਂਜੀ ਹਾਂ।
ਹੂੰ ਮੈਂ ਲਾਸਟ ਤੇ ਤੁਹਾਨੂੰ ਪੁੱਛੂੰਗਾ ਜੀ, ਮਤਲਬ ਕਿ ਤੁਹਾਡੇ ਚੋਂ ਕੋਈ ਹੋਰ ਦੱਸਣਾ ਚਾਹੁੰਦਾ, ਕੋਈ ਗੱਲ ਤੁਸੀਂ ਦੱਸਣੀ ਚਾਹੁੰਦੇ ਹੋ? ਨਹੀਂ, ਠੀਕ ਹੈ, ਇਹਨਾਂ ਤੋਂ ਚਲੋ ਪੁੱਛਾਂਗੇ ਹੀ। ਤੇ ਮੈਂ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਚਾਹੂੰਗਾ, ਜੋ ਤੁਹਾਡਾ ਐਕਸਪੀਰੀਅੰਸ ਰਿਹਾ, ਹਜੇ ਤੁਸੀਂ ਰਹੋਗੇ ਹੈ ਨਾ ਜਿੰਨੀ ਦੇਰ ਵੀ ਹੁੰਦਾ, ਤੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਚਲੋ ਸਾਰਾ ਇਹ ਵੱਖਰਾ ਇਹ ਸਾਰੀ ਇਸ਼ੂ ਗੱਲ ਮਤਲਬ ਕਿ ਇੱਕ ਦੁੱਖ ਦੀ ਘੜੀ ਹੈ, ਹਨਾ ਹਨਾ, ਇੱਕ ਗੱਲ ਠੀਕ ਆ, ਪਰ ਇੱਕ ਗੱਲ ਇਹ ਵੀ ਹੈ ਵੀ ਤੁਹਾਨੂੰ ਇਹ ਲੱਗਦਾ ਵੀ ਇਹ 'ਚ ਇੱਕ ਪੋਜ਼ੀਟਿਵ ਗੱਲ ਇਹ ਵੀ ਸਾਰੇ ਇਕੱਠੇ ਹੋਏ ਨੇ, ਤੁਸੀਂ ਵੀ ਇੱਥੇ ਨਹੀਂ ਸੀ ਆਉਣਾ, ਜਾਂ ਜਿਸ ਢੰਗ ਦੇ ਨਾਲ ਪੰਜਾਬ ਨੇ ਰਿਸਪੌਂਡ ਕੀਤਾ ਜਾਂ ਜਿੱਥੇ ਵੀ ਪੰਜਾਬੀ ਰਹਿੰਦੇ ਆ, ਹਨਾ, ਤੁਹਾਨੂੰ ਲੱਗਦਾ ਵੀ ਇਹ ਚੀਜ਼ ਇੱਕ ਮੌਕਾ ਵੀ ਹੈਗੀ ਹੈ ਇੱਕ ਦੂਜੇ ਨੂੰ ਜਾਣਨ ਦਾ ਜਾਂ ਉਹਨਾਂ ਨੂੰ ਸਮਝਣ ਦਾ?
ਹਾਂਜੀ ਹਾਂਜੀ ਦੁੱਖ ਦੀ ਘੜੀ ਹੈ ਜੀ, ਦੁੱਖ ਦੀ। ਹਾਂਜੀ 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 ਹਾਂਜੀ। ਇਹ ਦੇਖੋ ਜੀ, ਪ੍ਰਮਾਤਮਾ ਕੋਈ ਵੀ ਹੈ, ਦੇਖਣ ਨੂੰ ਕੋਈ ਕੌਤਕ ਵਰਤਾਉਂਦਾ ਹੁੰਦਾ ਜੀ।
ਹੂੰ
ਇੱਥੋਂ ਹੁਣ ਦੇਖੋ ਅਲਵਰ ਤੋਂ ਮੁਸਲਮਾਨ ਭਾਈਚਾਰਾ ਜੀ ਸੌ ਟਰੱਕ ਲੈ ਕੇ ਆਏ ਜੀ, ਸਾਨੂੰ ਮਿਲੇ ਜੀ, ਸਾਡੇ ਗਲ ਨਾਲ ਲੱਗ ਕੇ ਰੋਏ ਨੇ ਜੀ ਉਹ ਵੀ ਤੁਹਾਡੇ ਪੰਜਾਬੀਆਂ ਤੇ ਇੰਨੀ ਭੀੜ ਆਈ ਆ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਜੀ
ਹਰਿਆਣੇ ਤੋਂ ਆਏ ਨੇ ਜੀ, ਰਾਜਸਥਾਨ ਤੋਂ ਆਏ ਨੇ ਜੀ, ਤੇ ਆਪਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਪਰ ਆਪਾਂ ਇਹ ਕਹਿੰਦੇ ਆ ਪ੍ਰਮਾਤਮਾ ਨੂੰ ਸੱਚੇ ਪਾਤਸ਼ਾਹ ਵੀ ਇਹ ਜਿਹੜੀ ਦੁੱਖ ਦੀ ਘੜੀ ਹੈ ਜਿਵੇਂ ਆਈ ਹੈ ਇਸੇ ਲੋਟ ਚਲੀ ਜਾਵੇ ਜੀ, ਇਹ ਆਪ ਦੇ ਬਹਾਲ ਹੋ ਜਾਣ, ਲੋਕ ਆਪਦੀਆਂ ਫਸਲਾਂ ਬੀਜਣ ਜੀ।
ਠੀਕ ਹੈ।
ਤੇ ਜਿਨ੍ਹਾਂ ਨੂੰ ਇਹਨਾਂ ਨੂੰ ਇਦੋਂ ਬਾਅਦ ਜਿਵੇਂ ਇੱਥੇ ਰੇਤਾ ਚੜ ਜਾਣਾ ਜੀ, ਮੈਂ ਇਹ ਵੀ ਬੇਨਤੀ ਕਰਦਾ ਸਰਕਾਰ ਦੀ ਨਕੰਮੀ ਦੇਖ ਲਓ, ਜਿਹੜਾ ਰੇਤਾ ਚੜਿਆ ਹੋਇਆ ਜੀ ਇੱਥੇ ਦੋ ਦੋ ਫੁੱਟ ਤਿੰਨ ਤਿੰਨ ਫੁੱਟ, ਇਹ ਆਪ ਦਾ ਡੀਜ਼ਲ ਲਾਉਣਗੇ, ਆਪ ਦੇ ਟਰੈਕਟਰ ਲਾਉਣਗੇ, ਤੇ ਜਿਹੜਾ ਰੇਤਾ ਹੈ ਇਹਨਾਂ ਨੂੰ ਸਰਕਾਰ ਵੇਚਣ ਨਹੀਂ ਦਿੰਦੀ, ਸਗੋਂ ਪੈਸੇ ਆਪ ਦੇ ਉਹਦੇ ਚ ਪਾਉਂਦੀ ਹੈ ਜੀ, ਖਾਤੇ 'ਚ ਆਪ ਵੇਚਦੀ ਹੈ ਜੀ।
ਹੂੰ
ਦੇਖੋ ਫਿਰ ਨਾਲੇ ਤਾਂ ਇਹਨਾਂ ਦੀਆਂ ਫਸਲਾਂ ਮਰ ਗਈਆਂ, ਘਰ ਇਹਨਾਂ ਦੇ ਢਹਿ ਗਏ, ਆਪਾਂ ਕੋਲੋਂ ਤਾਂ ਕੀ ਦੇਣਾ ਸਰਕਾਰ ਨੇ, ਸਗੋਂ ਉਹਨਾਂ ਦੇ ਜਿਹੜਾ ਰੇਤਾ ਹੈ ਆਪਦੇ ਟਰੈਕਟਰ ਨਾਲ ਚੱਕਣਗੇ, ਉਹ ਵੀ ਸਰਕਾਰ ਲੈ ਕੇ ਜਾਊਗੀ ਜੀ ਇੱਥੋਂ।
ਹੂੰ ਸਹੀ ਸਹੀ ਸਹੀ।
ਆਹ ਨਲਾਇਕੀ ਦੇਖ ਲਓ ਕਿੱਡੀ ਵੱਡੀ ਹੈ ਜੀ।
ਹੂੰ ਤਾਂ ਇਹ ਇਹ ਰੁਕਣਾ ਚਾਹੀਦਾ, ਇਹ
ਹਾਂਜੀ, ਇਹ ਰੁਕਣਾ ਚਾਹੀਦਾ ਜੀ। ਆਪਾਂ ਤਾਂ ਕਹਿੰਦੇ ਜਿਹਦੇ ਵਾਹਣ ਚ ਰੇਤਾ ਪੈ ਗਿਆ ਜੀ ਦੋ ਫੁੱਟ ਜਾਂ ਤਿੰਨ ਫੁੱਟ ਹੈ, ਆਪ ਦਾ ਹੱਕ ਹੋਵੇ ਜੀ, ਆਪ ਦਾ ਚੱਕੇ ਤੇ ਆਪ ਦੀ ਭਰਪਾਈ ਕਰੇ ਜੀ, ਜੇ ਫਸਲ ਨਹੀਂ ਹੋਈ ਤਾਂ ਇਹ ਕੰਮ ਕਰ ਸਕੇ ਜੀ।
ਉਹਨੂੰ ਹੱਕ ਹੋਵੇ। ਹੂੰ ਜੀ, ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਸੋ ਇਹ ਆਪਾਂ ਇੱਥੇ ਗੱਲ ਕੀ ਦੇਖੋ ਗੱਲ ਕੀਤੀ, ਸੰਗਤ ਆਈ ਆ ਮਾਲਵੇ ਤੋਂ ਮਾਝੇ ਦੀ ਮਦਦ ਕਰਨ ਵਾਸਤੇ, ਤੋਂ ਇਹਨਾਂ ਦੇ ਐਕਸਪੀਰੀਅੰਸ ਜੋ ਨੇ, ਜੋ ਇਹਨਾਂ ਦਾ ਮੁਹਾੜ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਜਾਣਨ ਦੀ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਵੇਲੇ ਫਿਰੋਜ਼ਪੁਰ ਦੇ ਦੁੱਲਾ ਸਿੰਘ ਵਾਲਾ ਪਿੰਡ ਦੇ ਵਿੱਚ ਆ। ਇੱਥੇ ਵੀ ਪਿੰਡ ਦੇ ਵਿੱਚ ਹੜ੍ਹ ਆਏ ਹੋਏ ਨੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ। ਇੱਥੇ ਜਦੋਂ ਅਸੀਂ ਇੱਥੇ ਸਾਰਾ ਕਵਰ ਕਰ ਰਹੇ ਸੀ ਤਾਂ ਸਾਨੂੰ ਇੱਕ ਚੀਜ਼ ਬੜੀ ਇੰਟਰਸਟਿੰਗ ਪਤਾ ਲੱਗੀ ਕਿ ਮਾਲਵੇ ਤੋਂ ਬਹੁਤ ਸਾਰੀ ਸੰਗਤ ਜਿਹੜੀ ਹੈ ਇੱਧਰ ਮਾਝੇ ਏਰੀਏ ਦੇ ਵਿੱਚ ਆਈ ਹੈ, ਜਿਹੜੀ ਕਿ ਉਸ ਨੂੰ ਇੱਥੇ ਮਦਦ ਕਰਨ ਆਈ ਹੈ। ਇਹਨਾਂ ਦੇ ਵੀ ਐਕਸਪੀਰੀਅੰਸ ਨੇ ਇੱਥੇ ਆ ਕੇ ਮਦਦ ਕਰਨ ਦੇ, ਤੇ ਜਿਨ੍ਹਾਂ ਨੂੰ ਮਦਦ ਮਿਲ ਰਹੀ ਹੈ, ਜਿਨ੍ਹਾਂ ਦੇ ਇਲਾਕਿਆਂ 'ਚ ਹੜ੍ਹ ਆਏ ਨੇ, ਉਹਨਾਂ ਦੇ ਵੀ ਐਕਸਪੀਰੀਅੰਸ ਨੇ। ਤਾਂ ਮਾਲਵਾ ਮਾਝਾ ਇੱਕ ਖਿੱਤੇ ਨੇ ਆਪਣੇ ਪੰਜਾਬ ਪੰਜਾਬ ਦੇ, ਤੇ ਇਹਨਾਂ ਦਾ ਆਪਸ 'ਚ ਵੀ ਕਈ ਵਾਰੀ ਪੋਲਿਟਿਕਸ 'ਚ ਆਪਾਂ ਦੇਖਿਆ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਸੁਰਾਂ ਹੁੰਦੀਆਂ, ਪਰ ਇੱਥੇ ਇਹ ਇਕੱਠੇ ਨੇ। ਆਪਾਂ ਇਹਨਾਂ ਤੋਂ ਪੁੱਛਾਂਗੇ ਕਿਉਂ ਇਹ ਇੱਥੇ ਆਏ ਨੇ ਤੇ ਜਿਨ੍ਹਾਂ ਦੀ ਮਦਦ ਕਰ ਰਹੇ ਆ ਉਹਨਾਂ ਦਾ ਕੀ ਐਕਸਪੀਰੀਅੰਸ ਹੈ ਮਾਝੇ ਵਾਲਿਆਂ ਦਾ। ਪਹਿਲਾਂ ਆਪਾਂ ਜਿਹੜੀ ਮਾਲਵੇ ਤੋਂ ਸੰਗਤ ਆਈ ਹੈ ਉਹਨਾਂ ਨਾਲ ਗੱਲ ਕਰਦੇ ਹਾਂ, ਸਾਡੇ ਨਾਲ ਸੱਜਣ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਕਿਹੜਾ ਤੁਹਾਡਾ ਪਿੰਡ ਹੈ, ਕਦੋਂ ਤੁਸੀਂ ਕਿੱਥੋਂ ਆਏ ਹੋ ਤੇ ਕਿਉਂ ਆਏ ਹੋ?
ਪਿੰਡ ਸਾਡਾ ਲੱਖੀਵਾਲਾ ਜੀ, ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਸ਼ਹੀਦ ਕਰਤਾਰ ਸਿੰਘ ਸਰਾਭਾ ਪਿੰਡ ਲੱਖੀਵਾਲ ਦਾ ਕਲੱਬ ਬਣਿਆ ਹੋਇਆ ਜੀ ਸਾਡਾ, ਤੇ ਨਾਲ ਤਾਲਬ ਵਾਲਾ, ਹਾਕਮ ਵਾਲਾ ਸਾਨੂੰ ਫੁੱਲ ਸਹਿਯੋਗ ਸਹਾਇਤਾ ਦੇ ਰਹੇ ਨੇ ਜੀ। ਤੇ ਸਾਨੂੰ ਪਤਾ ਲੱਗਿਆ ਵੀ ਆਹ ਇਲਾਕਾ ਡੁੱਬ ਚੁੱਕਿਆ, ਵੀ ਆਪਾਂ ਜਿੰਨਾ ਹੋ ਚੁੱਕੇ ਸਕੇ ਕਿਣਕਾ ਕਿਣਕਾ ਕਰਕੇ ਵੀ ਘੜਾ ਭਰਦਾ, ਘੜਿਆਂ ਤੋਂ ਦਰਿਆ ਭਰਦੇ ਨੇ, ਵੀ ਆਪਾਂ ਆਪਦਾ ਦਸਵੰਧ ਕੱਢ ਕੇ ਆਈਏ, ਸਾਡੀ ਜਿਹੜੀ ਕਿਰਤ ਕਮਾਈ ਹੈ ਚੰਗੇ ਥਾਂ ਤੇ ਲੱਗ ਸਕੇ ਤੇ ਅਸੀਂ ਕਿਸੇ ਦੀ ਸਹਾਇਤਾ ਕਰ ਸਕੀਏ ਜੀ।
ਹੂੰ ਕਿੰਨੇ ਲੋਕ ਆਏ ਹੋ ਤੁਸੀਂ?
ਅਸੀਂ ਪੰਦਰਾਂ ਸੋਲਾਂ ਜਣੇ ਆਏ ਹਾਂ ਜੀ।
ਪੰਦਰਾਂ ਸੋਲਾਂ। ਕਿੰਨੇ ਦਿਨ ਹੋ ਗਏ ਤੁਹਾਨੂੰ ਆਏ ਨੂੰ?
ਅੱਜ ਸਾਨੂੰ ਪੰਜਵਾਂ ਦਿਨ ਹੈ ਜੀ।
ਪੰਜਵਾਂ ਦਿਨ।
ਹਾਂਜੀ, ਪਹਿਲਾਂ ਅਸੀਂ ਅਗਲੇ ਬਾਰਡਰ ਤੇ ਸੀ ਜੀ, ਅੱਗੇ ਵਰਤਾ ਕੇ ਆਏ ਜੀ, ਕੁਛ ਪਿੱਛੇ ਵਰਤਾ ਕੇ ਆਏ।
ਹੂੰ ਤੇ ਕਿੰਨੀ ਦੇ? ਅੱਛਾ,
ਅਸੀਂ ਉੱਥੇ ਭੇਜਦੇ ਹਾਂ ਜੀ ਜਿੱਥੇ ਕੋਈ ਨਹੀਂ ਪਹੁੰਚ ਰਿਹਾ ਜਾਂ ਟਰਾਲੀ ਨਹੀਂ ਜਾਂਦੀ, ਫਿਰ ਸਾਨੂੰ ਆਪਣੇ ਸਤਲੁਜ ਵਾਲਿਆਂ ਨੇ, ਆਹ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਹੈ ਜੀ, ਇਹਨਾਂ ਨੇ ਸਾਨੂੰ ਬੇੜੇ ਦਿੱਤੇ। ਫਿਰ ਸਾਡੇ ਨੌਜਵਾਨ ਬੇੜਿਆਂ ਤੇ ਖੁਦ ਆਪ ਜਾ ਕੇ ਦੇ ਕੇ ਆਏ ਨੇ ਜੀ ਉੱਥੇ ਘਰੇ ਰਾਸ਼ਨ ਜੀ। ਬਹੁਤ ਵਧੀਆ ਇਹ ਵੀ ਸੇਵਾ ਨਿਭਾ ਰਹੇ ਨੇ ਜੀ ਸਾਡੇ ਨਾਲ ਜੀ।
ਠੀਕ ਹੈ, ਠੀਕ ਹੈ, ਮੈਂ ਵਾਪਸ ਆਉਣਾ।
ਹਾਂਜੀ ਹਾਂਜੀ
ਤੇ ਤੁਸੀਂ ਇੱਥੋਂ ਲੋਕਲ ਹੀ ਹੋ?
ਨਹੀਂ ਜੀ, ਅਸੀਂ ਲੋਕਲ।
ਨਹੀਂ ਤੇ ਨਹੀਂ ਇਕੱਠੇ ਸੀ।
ਹਾਂ, ਇੱਥੋਂ ਦੇ ਰਹਿਣ ਵਾਲੇ ਹਨਾ।
ਹਾਂਜੀ ਵੀਰ ਜੀ, ਅਸੀਂ ਲੋਕ ਮੇਰੇ ਖਾਲਸਾ, ਮੇਰੇ ਖਾਲਸਾ ਵਾਹਿਗੁਰੂ ਫਤਿਹ ਜੀ।
ਸਤਿ ਸ਼੍ਰੀ ਅਕਾਲ ਸਾਹਿਬ। ਤੇ ਹਾਂ,
ਅਸ- ਅਸੀਂ ਪਿੰਡ ਵੀਰ ਜੀ ਦੁੱਲਾ ਸਿੰਘ ਵਾਲੇ ਤੋਂ ਬੋਲਦੇ ਹਾਂ ਜੀ।
ਠੀਕ ਹੈ ਜੀ।
ਤੇ ਇੱਥੇ ਮਤਲਬ ਹੜ੍ਹ ਦੀ ਮਾਰ ਚ ਕਾਲੇ ਕੇ ਥਾੜ, ਜੱਲੋ ਕੇ, ਗੱਗੜ ਚੱਕ, ਤੁੜਾਂ ਦੀਆਂ ਬੈਕਾਂ, ਕੁਤਬਦੀਨ ਵਾਲਾ, ਇਹ ਸਾਰੇ ਪਿੰਡ ਇਹਦੇ ਵਿੱਚ ਆ- ਆਏ ਆ ਹੜ੍ਹਾਂ ਦੀ ਮਾਰ 'ਚ।
ਹੂੰ,
ਇੱਥੇ ਦਸ ਤੋਂ ਲੈ ਕੇ ਪੰਦਰਾਂ ਫੁੱਟ ਤੱਕ ਪਾਣੀ ਆ, ਅੱਠ ਤੋਂ ਨੌਂ ਫੁੱਟ ਤੱਕ ਸਾਰੇ ਏਰੀਏ 'ਚ ਹੀ ਆ ਇਸ ਸਾਈਡ ਨੂੰ।
ਠੀਕ ਹੈ ਜੀ।
ਚਾਰ ਚਾਰ ਕਿਲੋਮੀਟਰ ਦਰਿਆ ਅਗਲੀ ਸਾਈਡ ਆ, ਅੱਠ ਕਿਲੋਮੀਟਰ ਦੇ ਵਿੱਚ ਵੀਰ ਜੀ ਇਹ ਹੜ੍ਹ ਦਾ ਵਹਾਅ ਜਿਹੜਾ ਚੱਲ ਰਿਹਾ।
ਹੂੰ। ਤੇ ਤੁਹਾਡੇ ਇੱਥੇ ਆ ਸੰਗਤ ਮਾਲਵੇ ਤੋਂ ਆਈ ਹੈ ਤੁਹਾਡੀ ਮਦਦ ਕਰਨ ਵਾਸਤੇ, ਕੀ ਤੁਹਾਨੂੰ ਮਹਿਸੂਸ ਹੁੰਦਾ ਹੈ?
ਬਹੁਤ ਸੇਵਾ ਕੀਤੀ ਜੀ, ਮਾਲਵੇ ਤੋਂ ਆ ਕੇ ਸੰਗਤ ਨੇ ਬਹੁਤ ਸੇਵਾ ਕੀਤੀ।
ਹੂੰ
ਸਾਰੇ ਤਕਰੀਬਨ ਦੂਰ ਦੂਰ ਤੋਂ ਆ ਰਹੇ ਆ, ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਹੀ ਅਸੀਂ ਧੰਨਵਾਦ ਕਰਦੇ ਹਾਂ।
ਹੂੰ ਹੂੰ
ਬਹੁਤ ਸਹਿਯੋਗ ਦਿੱਤਾ, ਚਾਰਾ, ਖੰਡ, ਦਾਲ, ਜੋ ਵੀ ਸਮ- ਸਾਰਾ ਸਮਾਨ ਬਹੁਤ ਪਹੁੰਚਾ ਰਹੇ ਆ, ਫੀਡ, ਚੋਕਰ, ਮਾਲ ਡੰਗਰ ਦੀ ਬਹੁਤ ਸਹਾਇਤਾ ਕਰ ਰਹੇ ਆ। ਜਾ ਕੇ ਅਗਨ ਬੋਰਡ ਦੇ ਵਿੱਚ ਜਾ ਕੇ ਬੇੜਿਆਂ ਦੇ ਜਾ ਕੇ ਸੇਵਾ ਕਰਕੇ ਆਉਂਦੇ ਸਿੰਘ ਜਿਹੜੇ ਵੀ ਆਉਂਦੇ ਆ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਤੁਹਾਨੂੰ ਮਦਦ ਪੂਰੀ ਪਹੁੰਚ ਰਹੀ ਹੈ?
ਮਦਦ ਪੂਰੀ ਪਹੁੰਚਦੀ ਆ। ਇਸ ਤੋਂ ਅੱਗੇ ਵੀਰ ਮਦਦ ਕੀਤੀ ਜਾਵੇ, ਡੀਜ਼ਲ, ਖਾਦ ਹੋ ਗਈ, ਬੀਜ ਹੋ ਗਿਆ, ਜ਼ਿਮੀਂਦਾਰਾਂ ਦੀਆਂ ਦੋ ਕਿੱਲਿਆਂ ਵਾਲੇ ਨੂੰ ਦੋਹਾਂ ਦਾ ਮਿਲੇ, ਚੌਂ ਵਾਲੇ ਨੂੰ ਚੌਂ ਦਾ, ਪੰਜਾਂ ਵਾਲੇ ਨੂੰ ਪੰਜੇ ਦਾ, ਤੇ ਸਾਰਿਆਂ ਦੀ ਸਹਾਇਤਾ ਹੋਵੇ ਵੀ ਇਸ ਚੀਜ਼ ਦੀ ਲੋੜ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਮੇਰੇ ਖਾਲਸਾ ਵਾਹਿਗੁਰੂ ਫਤਿਹ।
ਮੈਂ ਵਾਹਿਗੁਰੂ ਜੀ ਕੀ ਫਤਿਹ। ਤੇ ਬਾਬਾ ਜੀ, ਤੁਸੀਂ ਇੱਥੇ ਹੁਣ ਆਏ ਹੋ, ਪੰਜ ਦਿਨ ਤੁਹਾਨੂੰ ਹੋ ਗਏ, ਲੋਕਾਂ ਦੀ ਵੀ ਬਿਪਤਾ ਪੈਂਦੀ ਹੈ, ਤੁਹਾਡੇ ਵੀ ਉੱਥੇ ਘੱਗਰ ਦਰਿਆ ਹੈਗੀ ਹੈ, ਹੈਨਾ?
ਹਾਂਜੀ ਹਾਂਜੀ।
ਤੁਹਾਨੂੰ ਕੀ ਸਮਝ ਆਇਆ ਵੀ ਕੀ ਦੋਵੇਂ ਖਿੱਤਿਆਂ ਦੇ ਵਿੱਚ ਕੀ ਫਰਕ ਹੈ, ਕੀ ਇੱਕੋ ਜਿਹਾ ਸਾਰਾ ਕੁਝ ਹੈ, ਕਿਵੇਂ ਤੁਹਾਨੂੰ ਲੱਗਿਆ ਇੱਥੇ ਆ ਕੇ?
ਇਹ ਜਿਹੜਾ ਫਰਕ ਹੈ ਜੀ, ਮਾਝੇ ਦੀ ਜਿਹੜੀ ਧਰਤੀ ਹੈ, ਇਹ ਗੁਰੂਆਂ ਪੀਰਾਂ ਦੀ ਸੂਰਮਿਆਂ ਦੀ ਧਰਤੀ ਹੈ ਜੀ।
ਹਾਂਜੀ। ਹੂੰ
ਜੋ ਕਿ ਇੱਥੇ ਅਸੀਂ ਕੱਲ੍ਹ ਗਏ ਜੀ ਲੰਗਰ ਲੈ ਕੇ, ਘਰ ਡੁੱਬਿਆ ਹੋਇਆ ਸੀ ਤੇ ਬੱਚੇ ਤੇ ਬੀਬੀਆਂ ਬਜ਼ੁਰਗ ਬਾਹਰ ਬੈਠੇ ਸੀ।
ਹੂੰ
ਜਦੋਂ ਅਸੀਂ ਘਰੇ ਗਏ ਜੀ, ਬੀਬੀਆਂ ਜੱਗ ਪਾਣੀ ਦਾ ਭਰ ਕੇ ਲਿਆਈਆਂ, ਨਾਲੇ ਚਾਹ ਲਿਆਈਆਂ, ਨਾਲ ਉਹਨਾਂ ਦੇ ਸਿੰਘ ਸੀ ਜਿਹੜੇ ਨਾਲ ਭਝੰਗੀ ਸੀ, ਸੇਵਾ ਕਰ ਰਹੇ ਸੀ। ਜਦੋਂ ਅਸੀਂ ਉਹਨਾਂ ਦੇ ਚਿਹਰੇ ਤੇ ਨੂਰ ਦੇਖਿਆ ਜੀ, ਉਹਨਾਂ ਦਾ ਨੂਰ ਦਗ ਦਗ ਚਿਹਰਾ ਚਮਕਾਉਂਦਾ ਸੀ ਤੇ ਉਹਨਾਂ ਦਾ ਮਹਿਸੂਸ ਨਹੀਂ ਹੁੰਦਾ ਸੀ ਵੀ ਇੰਨੀ ਮਾਰ ਪਈ ਹੋਈ ਹੈ।
ਹੂੰ
ਅਸੀਂ ਰੱਬ ਮੂਹਰੇ ਸਾਡੇ ਅੱਖਾਂ 'ਚ ਪਾਣੀ ਆ ਗਿਆ ਵੀ ਇਹ ਪ੍ਰਮਾਤਮਾ ਸਾਰਾ ਕੁਝ ਡੁੱਬਿਆ ਪਿਆ, ਵੀ ਫੇਰ ਵੀ ਜਿਹੜਾ ਇਹਨਾਂ ਦਾ ਹੌਸਲਾ ਇੰਨਾ ਬੁਲੰਦ ਨੇ ਜੀ। ਤੇ ਜਿਹੜੇ ਸਾਡੇ ਮਾਲਵੇ ਦੇ ਜਾਂ ਸਾਡੇ ਸਾਡੇ ਨਰਮੇ ਦਾ ਏਰੀਆ ਜੀ, ਉੱਥੇ ਡੁੱਬਦਾ, ਅਸੀਂ ਤਾਂ ਸਾਡੇ ਤਾਂ ਕਿਸੇ ਦੇ ਫੁੱਟ ਪਾਣੀ ਵਾਹਣ 'ਚ ਖੜ੍ਹ ਜੇ ਅਸੀਂ ਲੜ ਪੈਂਦੇ ਹਾਂ ਜੀ ਪਾਣੀ ਦੇ ਪਿੱਛੇ, ਜਾਂ ਸਾਡਾ ਘੱਗਰ ਦਰਿਆ ਵੀ ਟੁੱਟਦਾ ਸਾਡੇ, ਹਾਂਜੀ ਡਾਂਗੋ ਡਾਂਗੀ ਹੋ ਜਾਂਦੇ ਨੇ।
ਹੂੰ ਹੂੰ। ਜੀ ਜੀ ਜੀ।
ਪਰ ਇਹਨਾਂ ਨੂੰ ਪ੍ਰਮਾਤਮਾ ਨੇ ਇੰਨੀ ਸ਼ੀਰ ਸ਼ਕਤੀ ਦਿੱਤੀ ਹੈ ਜੀ, ਸਹਿਣ ਸ਼ਕਤੀ ਜਿੰਨੀ ਵੀ ਕਹਿ ਲਓ ਜੀ, ਐਡੇ ਐਡੇ ਪੰਦਰਾਂ ਪੰਦਰਾਂ ਫੁੱਟ ਦੇ ਵਿੱਚ ਤੇ ਪਾਣੀ ਦੇ ਵਿੱਚ ਵੀ ਨਹੀਂ ਘਬਰਾਏ ਜੀ। ਆਪਾਂ ਨੂੰ ਇਹ ਦੇਖਣ ਨੂੰ ਮਿਲਿਆ ਜੀ, ਬਾਕੀ ਇਹ ਯੋਧਿਆਂ ਦੀ ਧਰਤੀ ਹੈ, ਸੂਰਮਿਆਂ ਦੀ ਧਰਤੀ ਹੈ ਜੀ, ਇਹ ਜਿਹੜੀ ਮਾਝੇ ਦੀ ਧਰਤੀ ਹੈ ਜੀ, ਇਹ ਦੇਖਣ ਨੂੰ ਮਿਲਿਆ ਜੀ ਸਾਨੂੰ ਇੱਥੋਂ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ।
ਤੇ ਪਿਆਰ ਬਹੁਤ ਮਿਲਿਆ ਜੀ ਸਾਨੂੰ ਇੱਥੇ ਸੰਗਤ ਦਾ।
ਬਾਬਾ ਜੀ ਤੁਸੀਂ ਪਿਆ।
ਆ ਭਾਈ ਸਾਹਿਬ ਹੋਰੀ ਨੇ ਸਾਨੂੰ ਸਾਹਮਣੇ ਕੋਠੀ ਦਿੱਤੀ, ਘਰ ਦਿੱਤਾ, ਨਹਾਉਣ ਨੂੰ, ਧੋਣ ਨੂੰ, ਲੰਗਰ ਪਾਣੀ, ਸਾਨੂੰ ਬਹੁਤ ਵਧੀਆ ਸੇਵਾ ਕੀਤੀ ਜੀ ਸਾਡੀ, ਦੁੱਗਣਾ ਚੌਗਣਾ ਸਾਡਾ ਸਤਿਕਾਰ ਕੀਤਾ ਜੀ।
ਹੂੰ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਬਾ ਜੀ ਸਹੀ ਕਹੀ ਜਾਂਦੇ ਨੇ ਇਹ?
ਹਾਂਜੀ ਹਾਂਜੀ, ਸਹੀ।
ਕਿਵੇਂ ਤੁਹਾਨੂੰ ਅ, ਕਿਵੇਂ ਲੱਗਿਆ ਇਹ ਬੰਦੇ ਉਧਰੋਂ ਇੰਨੀ ਦੂਰੋਂ ਆਏ ਨੇ ਤੁਹਾਡੀ ਮਦਦ ਤੇ?
ਨਹੀਂ ਨਹੀਂ, ਬਹੁਤ ਜ਼ਿਆਦਾ ਮਦਦ ਕੀਤੀ ਜੀ।
ਅੱਛਾ, ਤੁਸੀਂ ਗਏ ਹੋ ਕਦੇ ਉਹਨਾਂ ਦੀ ਮਦਦ ਕਰਨ?
ਹਾਂ ਬਾਬਾ ਜੀ, ਬਹੁਤ ਜ਼ਿਆਦਾ। ਨਹੀਂ ਨਹੀਂ, ਇੱਧਰ ਨਹੀਂ ਗਏ।
ਫਿਰ ਜਾਓਗੇ ਗਾਂਹ ਨੂੰ?
ਨਹੀਂ ਜਾਵਾਂਗੇ।
ਜਾਓਗੇ?
ਹਾਂ, ਮਹਾ ਪਵੇ ਨਾ ਬਾਬਾ ਜੀ।
ਵੇਖੋ ਬੰਦੇ। ਅੱਛਾ ਅੱਛਾ ਅੱਛਾ, ਹੂੰ ਠੀਕ ਹੈ।
ਹਾਂ, ਬਸ ਤੁਸੀਂ ਆਖੋ। ਹਾਂ ਹਾਂ, ਬਹੁਤ ਜ਼ਿਆਦਾ ਔਖਾ ਮਾਲ ਡੰਗਰ ਦਾ, ਜਿਨ੍ਹਾਂ ਦੇ ਕੋਠੇ ਢਹਿ ਗਏ ਆ।
ਤੇ ਹੁਣ ਤੁਹਾਡਾ ਤੁਹਾਡਾ ਕੀ ਨੁਕਸਾਨ ਹੋਇਆ?
ਨੁਕਸਾਨ ਡੰਗਰਾਂ ਦਾ ਕਈਆਂ ਦਾ ਹੋਇਆ, ਬਹੁਤ ਪਾਣੀ ਚੜਿਆ, ਕਈਆਂ ਦੇ ਘਰ ਘੁਰ ਢਹਿ ਗਏ ਆ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂਜੀ, ਹਾਂ, ਫਸਲਾਂ ਫੁਸਲਾਂ ਰੁੜ ਗਈਆਂ ਸਾਰੀਆਂ, ਕਈਆਂ ਦੇ ਕੋਠੇ ਡਿੱਗੀ ਜਾਂਦੇ ਆ।
ਤੇ ਤੇ ਤੁਹਾਨੂੰ ਲੱਗਦਾ ਵੀ ਇੱਥਾਂ ਇਦਾਂ ਸਿਆਸਤ ਦੇ ਵਿੱਚ ਕਈ ਵਾਰੀ ਮਾਝੇ ਮਾਲਵੇ ਦੀ ਸਿਆਸਤ ਵੱਖਰੀ ਵੱਖਰੀ ਦੱਸਦੇ ਨੇ, ਤੁਹਾਨੂੰ ਲੱਗਦਾ ਕੋਈ ਫਰਕ ਹੈਗਾ?
ਨਹੀਂ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ।
ਹਾਂਜੀ ਹਾਂ।
ਹੂੰ ਮੈਂ ਲਾਸਟ ਤੇ ਤੁਹਾਨੂੰ ਪੁੱਛੂੰਗਾ ਜੀ, ਮਤਲਬ ਕਿ ਤੁਹਾਡੇ ਚੋਂ ਕੋਈ ਹੋਰ ਦੱਸਣਾ ਚਾਹੁੰਦਾ, ਕੋਈ ਗੱਲ- ਗੱਲ ਤੁਸੀਂ ਦੱਸਣੀ ਚਾਹੁੰਦੇ ਹੋ? ਨਹੀਂ, ਠੀਕ ਹੈ, ਇਹਨਾਂ ਦਾ ਚਲੋ ਪੁੱਛਾਂਗੇ ਹੀ। ਤੇ ਮੈਂ ਲਾਸਟ ਤੇ ਤੁਹਾਨੂੰ ਇਹ ਪੁੱਛਣਾ ਚਾਹੂੰਗਾ, ਜੋ ਤੁਹਾਡਾ ਐਕਸਪੀਰੀਅੰਸ ਰਿਹਾ, ਹਜੇ ਤੁਸੀਂ ਰਹੋਗੇ ਹਨਾ ਜਿੰਨੀ ਦੇਰ ਵੀ ਹੁੰਦਾ, ਤੇ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਚਲੋ ਸਾਰਾ ਇਹ ਵੱਖਰਾ ਇਹ ਸਾਰੀ ਇਸ਼ੂ ਗੱਲ ਮਤਲਬ ਕਿ ਇੱਕ ਦੁੱਖ ਦੀ ਘੜੀ ਹੈ ਹਨਾ ਹਨਾ, ਇੱਕ ਗੱਲ ਠੀਕ ਆ, ਪਰ ਇੱਕ ਗੱਲ ਇਹ ਵੀ ਹੈ ਵੀ ਤੁਹਾਨੂੰ ਇਹ ਲੱਗਦਾ ਵੀ ਇਹ 'ਚ ਇੱਕ ਪੋਜ਼ਿਟਿਵ ਗੱਲ ਇਹ ਵੀ ਸਾਰੇ ਇਕੱਠੇ ਹੋਏ ਨੇ, ਤੁਸੀਂ ਵੀ ਇੱਥੇ ਨਹੀਂ ਸੀ ਆਉਣਾ, ਜਾਂ ਜਿਸ ਢੰਗ ਦੇ ਨਾਲ ਪੰਜਾਬ ਨੇ ਰਿਸਪੌਂਡ ਕੀਤਾ ਜਾਂ ਜਿੱਥੇ ਵੀ ਪੰਜਾਬੀ ਰਹਿੰਦੇ ਆ ਹਨਾ, ਤੁਹਾਨੂੰ ਲੱਗਦਾ ਵੀ ਇਹ ਚੀਜ਼ ਇੱਕ ਮੌਕਾ ਵੀ ਹੈਗੀ ਹੈ ਇੱਕ ਦੂਜੇ ਨੂੰ ਜਾਣਨ ਦਾ ਜਾਂ ਉਹਨਾਂ ਨੂੰ ਸਮਝਣ ਦਾ?
ਹਾਂਜੀ ਹਾਂਜੀ ਦੁੱਖ ਦੀ ਘੜੀ ਹੈ ਜੀ, ਦੁੱਖ ਦੀ। ਹਾਂਜੀ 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 ਇਹ ਦੇਖੋ ਜੀ, ਪ੍ਰਮਾਤਮਾ ਕੋਈ ਵੀ ਹੈ, ਦੇਖਣ ਨੂੰ ਕੋਈ ਕੌਤਕ ਵਰਤਾਉਂਦਾ ਹੁੰਦਾ ਜੀ।
ਹੂੰ
ਇੱਥੋਂ ਹੁਣ ਦੇਖੋ ਅਲਵਰ ਤੋਂ ਮੁਸਲਮਾਨ ਭਾਈਚਾਰਾ ਜੀ ਸੌ ਟਰੱਕ ਲੈ ਕੇ ਆਏ ਜੀ, ਸਾਨੂੰ ਮਿਲੇ ਜੀ, ਸਾਡੇ ਗਲ ਨਾਲ ਲੱਗ ਕੇ ਰੋਏ ਨੇ ਜੀ ਉਹ ਵੀ ਤੁਹਾਡੇ ਪੰਜਾਬੀਆਂ ਤੇ ਇੰਨੀ ਭੀੜ ਆਈ ਆ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਜੀ
ਹਰਿਆਣੇ ਤੋਂ ਆਏ ਨੇ ਜੀ, ਰਾਜਸਥਾਨ ਤੋਂ ਆਏ ਨੇ ਜੀ, ਤੇ ਆਪਾਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਪਰ ਆਪਾਂ ਇਹ ਕਹਿੰਦੇ ਆ ਪ੍ਰਮਾਤਮਾ ਨੂੰ ਸੱਚੇ ਪਾਤਸ਼ਾਹ ਵੀ ਇਹ ਜਿਹੜੀ ਦੁੱਖ ਦੀ ਘੜੀ ਹੈ ਜਿਵੇਂ ਆਈ ਹੈ ਇਸੇ ਲੋਟ ਚਲੀ ਜਾਵੇ ਜੀ, ਇਹ ਆਪ ਦੇ ਬਹਾਲ ਹੋ ਜਾਣ, ਲੋਕ ਆਪਦੀਆਂ ਫਸਲਾਂ ਬੀਜਣ ਜੀ।
ਹੂੰ ਠੀਕ ਹੈ।
ਤੇ ਜਿਨ੍ਹਾਂ ਨੂੰ ਇਹਨਾਂ ਨੂੰ ਇਦੋਂ ਬਾਅਦ ਜਿਵੇਂ ਇੱਥੇ ਰੇਤਾ ਚੜ੍ਹ ਜਾਣਾ ਜੀ, ਮੈਂ ਇਹ ਵੀ ਬੇਨਤੀ ਕਰਦਾ ਸਰਕਾਰ ਦੀ ਨਕੰਮੀ ਦੇਖ ਲਓ, ਜਿਹੜਾ ਰੇਤਾ ਚੜ੍ਹਿਆ ਹੋਇਆ ਜੀ ਇੱਥੇ ਦੋ ਦੋ ਫੁੱਟ ਤਿੰਨ ਤਿੰਨ ਫੁੱਟ, ਇਹ ਆਪ ਦਾ ਡੀਜ਼ਲ ਲਾਉਣਗੇ, ਆਪ ਦੇ ਟਰੈਕਟਰ ਲਾਉਣਗੇ, ਤੇ ਜਿਹੜਾ ਰੇਤਾ ਹੈ ਇਹਨਾਂ ਨੂੰ ਸਰਕਾਰ ਵੇਚਣ ਨਹੀਂ ਦਿੰਦੀ, ਸਗੋਂ ਪੈਸੇ ਆਪ ਦੇ ਉਹਦੇ ਚ ਪਾਉਂਦੀ ਹੈ ਜੀ, ਖਾਤੇ 'ਚ ਆਪ ਵੇਚਦੀ ਹੈ ਜੀ।
ਹੂੰ
ਦੇਖੋ ਫਿਰ ਨਾਲੇ ਤਾਂ ਇਹਨਾਂ ਦੀਆਂ ਫਸਲਾਂ ਮਰ ਗਈਆਂ, ਘਰ ਇਹਨਾਂ ਦੇ ਢਹਿ ਗਏ, ਆਪਾਂ ਕੋਲੋਂ ਤਾਂ ਕੀ ਦੇਣਾ ਸਰਕਾਰ ਨੇ, ਸਗੋਂ ਉਹਨਾਂ ਦੇ ਜਿਹੜਾ ਰੇਤਾ ਹੈ ਆਪਦੇ ਟਰੈਕਟਰ ਨਾਲ ਚੱਕਣਗੇ, ਉਹ ਵੀ ਸਰਕਾਰ ਲੈ ਕੇ ਜਾਊਗੀ ਜੀ ਇੱਥੋਂ।
ਹੂੰ ਸਹੀ ਸਹੀ ਸਹੀ।
ਆਹ ਨਲਾਇਕੀ ਦੇਖ ਲਓ ਕਿੱਡੀ ਵੱਡੀ ਹੈ ਜੀ।
ਹੂੰ ਤਾਂ ਇਹ ਇਹ ਰੁਕਣਾ ਚਾਹੀਦਾ, ਇਹ
ਹਾਂਜੀ, ਇਹ ਰੁਕਣਾ ਚਾਹੀਦਾ ਜੀ। ਆਪਾਂ ਤਾਂ ਕਹਿੰਦੇ ਜਿਹਦੇ ਵਾਹਣ ਚ ਰੇਤਾ ਪੈ ਗਿਆ ਜੀ ਦੋ ਫੁੱਟ ਜਾਂ ਤਿੰਨ ਫੁੱਟ ਹੈ, ਆਪ ਦਾ ਹੱਕ ਹੋਵੇ ਜੀ, ਆਪ ਦਾ ਚੱਕੇ ਤੇ ਆਪ ਦੀ ਭਰਪਾਈ ਕਰੇ ਜੀ, ਜੇ ਫਸਲ ਨਹੀਂ ਹੋਈ ਤਾਂ ਇਹ ਕੰਮ ਕਰ ਸਕੇ ਜੀ।
ਉਹਨੂੰ ਹੱਕ ਹੋਵੇ। ਹੂੰ ਜੀ, ਸ਼ੁਕਰੀਆ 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 ਜੀ ਤੁਹਾਡਾ ਬਹੁਤ ਬਹੁਤ।
ਹਾਂਜੀ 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 ਠੀਕ ਹੈ ਜੀ।
ਸੋ ਇਹ ਆਪਾਂ ਇੱਥੇ ਗੱਲ ਕੀ ਦੇਖੋ ਗੱਲ ਕੀਤੀ, ਸੰਗਤ ਆਈ ਆ ਮਾਲਵੇ ਤੋਂ ਮਾਝੇ ਦੀ ਮਦਦ ਕਰਨ ਵਾਸਤੇ, ਤੋਂ ਇਹਨਾਂ ਦੇ ਐਕਸਪੀਰੀਅੰਸ ਜੋ ਨੇ, ਜੋ ਇਹਨਾਂ ਦਾ ਅ, ਮੁਹਾੜ ਹੈ ਉਹ।